ਅਸੀਂ ਸਾਰੇ ਵਾਇਸੋ ਬਟਾਲਾ ਦੇ ਨਮਾਇंदे ਜਿਹੜੇ ਆ ਕਿ ਜਾਂਦੀ ਚੌਕ ਵਾਲੀ ਰੋਡ ਤੇ ਇਕੱਠੇ ਹੋਏ ਆ ਤਾਂ ਕਿ ਵਾਇਸੋ ਬਟਾਲਾ ਵੱਲੋਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਗ੍ਰੀਨ ਕਲੀਨ ਐਂਡ ਬਿਊਟੀਫੁੱਲ ਸਿਟੀ ਬਟਾਲਾ ਉਹਦੇ ਤਹਿਤ ਅਸੀਂ ਅੱਜ ਇੱਥੇ ਫੁੱਲਾਂ ਵਾਲੇ ਮਿੱਤੇ ਲਗਾ ਰਹੇ ਆ ਤਾਂ ਕਿ ਇਸ ਜਿਹੜਾ ਡਿਵਾਈਡਰ ਆ ਇਹਨੂੰ ਮਿੱਟੀ ਪਾਉਣ ਤੋਂ ਬਾਅਦ ਫੁੱਲਾਂ ਤੇ ਫੁੱਲਾਂ ਵਾਲੇ ਵਧੀਆ ਕੜੀਆਂ ਦੇ ਗੁਲਾਬ ਦੇ ਰੁੱਖੇ ਲਗਾਏ ਜਾਣਗੇ ਤਾਂ ਕਿ ਇਹਨੂੰ ਸੁੰਦਰ ਬਣਾਇਆ ਜਾ ਸਕੇ ਪਟਾਣੇ ਸ਼ਹਿਰ ਨੂੰ ਤੇ ਲੋਕਾਂ ਦੇ ਕਿਤੇ ਲੋਕਾਂ ਦੇ ਆਮ ਆਮ ਆਵਾਜ਼ਾਈ ਰਹਿੰਦੀ ਆ ਇਹ ਬਹੁਤ ਵੇਖਣ ਲਈ ਵਧੀਆ ਲੱਗੂਗਾ। ਸੋ ਇਸ ਕਰਕੇ ਅਸੀਂ ਇੱਥੋਂ ਲੈ ਕੇ ਗਾਂਧੀ ਚੌਕ ਤੋਂ ਲੈ ਕੇ ਫਰੀ ਵਾਲੇ ਪੁਲ ਤੱਕ ਡਵਾਈਡਰ ਦੇ ਵਿੱਚ ਫੁੱਲਾਂ ਵਾਲੇ ਬੂਟੇ ਲਗਾਵਾਂਗੇ। ਤੇ ਉਹਦੇ ਲਈ ਕੋਲੇ ਮਿੱਟੀ ਪਾ ਰਹੇ ਆ। ਸਰਕਾਰ ਦਾ ਵੀ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਕਿਉਂਕਿ ਮਿੱਟੀ ਉਹਨਾਂ ਨੇ ਪਾਉਣ ਦਾ ਸਾਡੇ ਨਾਲ ਪ੍ਰਣ ਕੀਤਾ ਸੀ ਪਰ ਥੋੜੀ ਜਿਹੀ ਲੇਟ ਹੋ ਗਈ। ਉਹਦ ਕਰਕੇ ਅਸੀਂ ਆਪ ਅੱਜ ਪਾ ਰਹੇ ਮਿੱਟੀ। ਮਿੱਟੀ ਵੀ ਪਾ ਰਹੇ ਆ ਔਰ ਅਹੀਂ ਫੁੱਲ ਬੂਟੇ ਵੀ ਲਾ ਰਹੇ ਆ। ਅੱਜ ਇਹ ਕੰਮ ਕੰਪਲੀਟ ਹੋ ਜਾਊਗਾ। ਜਿਹੜਾ ਵਾਟਵਾਟ ਦੇ ਦੇ ਬੜੇ ਮਾਹਿਰ ਆ। ਦੇਖੋ ਵਕੀਲ ਹੈ ਤਗੜੇ ਇਹ ਕਮਾਂਡੈਂਟ ਅਫਸਰ ਹੋਇਆ ਕਿ ਮਾਸਟਰ ਅਵਾਡੀ ਜਿਹੜੇ ਆ ਹੱਗੇ ਆ ਸਟੇਟ ਵਾਡੀ ਆ ਕੋਈ ਰਾਸ਼ਟਰਪਤੀ ਵਾਡੀ ਆ ਸਾਰੇ ਆਪੋ ਆਪਣੇ ਕੰਮ ਛੱਡ ਕੇ ਇੱਕ ਮਾਲੀ ਦੀ ਤਰ੍ਹਾਂ ਤੇ ਅਸੀਂ ਇੱਥੇ ਧਾ ਕੱਟ ਰਹੇ ਸੀ ਪਹਿਲਾਂ 6 ਵਜੇ ਦੇ ਆ ਜਾਂਦੇ ਆ ਤੇ ਸਾਡੇ 6 ਤੇ 8-9 ਵਜੇ ਤੱਕ ਅਸੀਂ ਕਾਹ ਘਟਣ ਦੇ ਮਾਲੀ ਦੀ ਤਰ੍ਹਾਂ ਕੰਮ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਅਸੀਂ ਆਪੋ ਆਪਣੇ ਕੰਮਾਂ ਤੇ ਨਿਕਲ ਜਾਂਦੇ ਆ ਇਹ ਦੇਖੋ ਜੇ ਮੈਗਨੇਜ ਇਹ ਸੇਵਾ ਅਸਲੀ ਹੈ ਕੁਦਰਤ ਦੀ ਸੇਵਾ ਇਹ ਰੱਬ ਦੀ ਸੇਵਾ ਜਿਹੜੇ ਕਹਿੰਦੇ ਨੇ ਗੁਰਦੁਆਰੇ ਮੰਦਰਾਂ ਦੇ ਵਿੱਚ ਦਸਰੀ ਸੇਵਾ ਇਹ ਹੀ ਆ ਰੱਬ ਇੱਥੇ ਹੀ বাসਦਾ ਜੇ ਆਪਾਂ ਵਾਤਾਵਰਨ ਨੂੰ ਬਚਾ ਲਈਏ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਤ ਰਹਿਣਗੀਆਂ ਇਹ ਸਮਝ ਲਓ ਅਸੀਂ ਰੱਬ ਦੀ ਸੇਵਾ ਕਰ ਲਈ ਅੱਜ ਜਿੰਨੇ ਵੀ ਲੱਗਣਗੇ 100 150 ਲੱਗੂ ਮੇਰੇ ਖਰਚ ਉਹ ਲਾ ਕੇ ਉਸ ਤੋਂ ਬਾਅਦ ਅਸੀਂ ਸਾਗਰਪੁਰੇ ਜਾਣਾ ਸ਼ਮਸ਼ਾਨ ਘਾਟ ਦੇ ਵਿੱਚ ਉੱਥੇ ਲਾਵਾਂਗੇ ਮੇਰਾ ਨਾਮ ਦਾ ਮੈਂ ਪ੍ਰਿੰਸ ਸਿੰਘ ਮੈਂਬਰਸ ਆ ਰਾਕਲੱਬ ਤੇ ਵਾਈਸ ਆਫ ਪਟਿਆਲਾ ਦਾ ਮੈਂਬਰ ਸਭ ਤੋਂ ਪਹਿਲਾ ਇਹ ਫਤਿਹ ਦੀ ਸਾਜ ਪੁਆਈ ਵਾਈ ਗੁਰੂ ਜੀ ਕਾਲ ਸਾਹਿਬ ਵਾਈ ਗੁਰੂ ਫਤਿਹ ਜੋ ਸਾਡੇ ਪ੍ਰਧਾਨ ਜੀ ਨੇ ਵਾਇਸੋ ਬਟਾਲਾ ਦੇ ਡਾਕਟਰ ਭਾਗੋਵਾਲੀਆ ਸਾਹਿਬ ਉਹਨਾਂ ਨੇ ਜੋ ਬਟਾਲਾ ਨੂੰ ਨੀਟ ਕਲੀਨ ਤੇ ਸੁੰਦਰ ਸ਼ਹਿਰ ਬਣਾਉਣ ਦਾ ਉਪਰਾਲਾ ਚੁੱਕਿਆ ਬੀੜਾ ਚੁੱਕਿਆ ਹੈ ਉਹਦੇ ਤਹਿਤ ਜੇ ਹਰ ਤਰ੍ਹਾਂ ਦੇ ਪੌਦੇ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਪਾਰਕ ਲੱਭਦੀ ਹੈ ਜਾਂ ਕੋਈ ਸੜਕਾਂ ਲੱਭਦੀਆਂ ਉੱਥੇ ਲਗਾਏ ਜਾ ਰਹੇ ਨੇ ਫਲਦਾਰ ਸ਼ਾਨਦਾਰ ਸਜਾਵਟੀ ਪੌਦੇ ਅਤੇ ਮੈਡੀਸਨਲ ਪਲਾਂਟ ਵੀ ਲਗਾਏ ਜਾ ਰਹੇ ਨੇ ਲੇ ਸਮੇਂ ਦੇ ਮੁਤਾਬਕ ਸਮੇਂ ਦੇ ਮੁਤਾਬਕ ਜਿੱਤੇ ਸ਼ਹਿਰ ਨੂੰ ਸੁੰਦਰ ਬਣਾਉਣਾ ਹੈ ਉਥੇ ਉਹਦੇ ਤਹਿਤ ਅੱਜ ਅਸੀਂ ਆਏ ਆਂ ਇਹ ਗਾਂਧੀ ਚੌਂਕ ਤੋਂ ਲੈ ਕੇ ਫਸਲੀ ਪੋਲ ਤੱਕ ਜਿਹੜਾ ਡਿਵਾਈਡਰ ਹੈਗਾ ਉਹ ਦੇਖਿਆ ਇਹਨਾਂ ਨੇ ਡਾਕਟਰ ਸਾਹਿਬ ਨੇ ਕਿ ਇਹ ਬਹੁਤ ਗੰਦਾ ਹੈ ਇੱਥੇ ਕੋਈ ਪੌਦੇ ਨਹੀਂ ਹੈਗੇ ਸ਼ਹਿਰ ਦੀ ਸੁੰਦਰਤਾ ਵਧਾਉਣ ਲਈ ਇੱਥੇ ਬਹੁਤ ਹੀ ਸੁੰਦਰ ਪੌਦੇ ਲਗਾਏ ਜਾਣਗੇ ਜਿਸ ਦੇ ਤਹਿਤ ਅੱਜ ਹੀ ਕੰਮ ਸ਼ੁਰੂ ਕੀਤਾ ਜਿਹੜੇ ਪੌਦੇ ਆਗੇ ਆ ਸਾਨੂੰ ਆਕਸੀਜਨ ਦਿੰਦੇ ਆ ਤੇ ਜਿਹੜੀ ਸਾਨੂੰ ਨਹੀਂ ਚਾਹੀਦੀ ਕਾਰਬਨ ਡਾਈਆਕਸਾਈਡ ਉਹ ਸਾਡੀ ਲੈ ਲੈਂਦੇ ਆ ਤੇ ਹੋਰ ਵੀ ਜਿਹੜੇ ਡਸਟ ਪਾਰਟੀਕਲ ਜਾਂ ਤੂੜਕਲ ਜਾਂ ਜਿਹੜੇ ਸਾਡੇ ਲਈ ਹਾਨੀਕਾਰਕ ਲੈਡ ਪਾਰਟੀਕਲ ਜਾਂ ਹੋਰ ਮਰਕੀ ਵਗੈਰਾ ਉਹਨੂੰ ਵੀ ਸੋਖ ਕੇ ਸਾਡੇ ਵਾਤਾਵਰਣ ਨੂੰ ਸਾਫ ਕਰਦੇ ਆ ਤੇ ਤਾਪਮਾਨ ਨੂੰ ਘਟਾਉਂਦੇ ਆ ਧੰਨਵਾਦ ਮੇਰਾ ਨਾਮ ਹਰਦੀਪ ਮਾਨਨਤ ਹਰਦੀਪ ਸਿੰਘ ਬਾਜਵਾ ਕੀ ਕਰਦੇ ਆ ਅੱਜ ਇਹ ਜਵਾਈਸੋ ਬਟਾਲਾ ਵੱਲੋਂ ਜਿਹੜੇ ਗਲਾਈਡਰਾਂ ਸੜਕ ਦੀ ਇਥੇ ਬਹੁਤ ਗੰਦ ਸੀ ਵਿੱਚ ਰੋੜੇ ਇਟਾ ਸ਼ੀਸ਼ੇ ਆਉਗਿਆ ਸੀ ਪਹਿਲਾਂ ਵੀ ਇੱਕ ਦੋ ਲੱਗੇ ਨੇ ਬੁੱਟੇ ਲੋਕਾਂ ਚੱਲਦੇ ਜਿੱਤੇ ਅੱਜ ਨਵਾਂ ਦੁਬਾਰਾ ਇਥੇ ਕਲੀਆਂ ਤੇ ਗਲਾਬਾਂ ਦੇ ਬੁੱਟੇ ਲਾਵਾਂਗੇ ਵੀ ਜਿਨ੍ਹਾਂ ਦੀ ਜੜ੍ਹ ਉੱਤੇ ਹੁੰਦੀ ਆ ਤਾਂ ਉਹ ਇਸ ਤਰ੍ਹਾਂ ਕੋ ਸ਼ਹਿਰ ਦੀ ਨੂਹਾਰ ਬਦਲ ਹੈ ਜੀ ਜਿਸ ਕਰਕੇ ਆਪਾਂ ਜਿਹੜਾ ਵੀ ਕੁਝ ਵੱਡੇ ਬੁੱਢੇ ਛੋਟੇ ਲਾਵਾਂਗੇ ਜਿੰਨਾ ਜੜਾ ਥੱਲੇ ਨਾ ਜਾਣ ਉਹਦੇ ਨਾਲ ਇੱਕ ਤਾਂ ਸਫਾਈ ਰਹੇਗੀ ਇੱਕ ਵਾਤਾਵਰਣ ਸ਼ੁੱਧ ਹੋਏਗਾ ਤੇ ਇੱਕ ਬਟਾਲੇ ਦੀ ਦੇਖਣ ਨੂੰ ਸੋਹਣਾ ਕਰੇਗੀ ਅਸੀਂ ਹੁਣ ਇਹ ਡਵਾਈਡਰ ਜਿਹੜਾ ਹੈ ਗੰਢੀ ਚੌਂ ਤੋਂ ਲੈ ਕੇ ਅਥਰੀ ਦੇ ਪੁਲ ਤੱਕ ਖੜਾ ਰਿਹਾ ਉਸ ਦਾ ਇੱਕ ਡਵਾਈਡਰ ਆ ਤੇ ਜਮ ਬਹੁਤ ਸੋਹਣੀ ਸੜਕ ਬਣੇਗੀ ਉਹਨੇ ਕੰਕਰੀਟ ਦੇ ਜੰਗਲ ਖੜੇ ਕਰ ਲਏ ਤੇ ਕੁਦਰਤ ਦੇ ਜੰਗਲ ਵੱਡ ਵੱਡ ਕੇ ਆਪਣੀ ਮਤਲਬ ਜਿਹੜੀਆਂ ਮੁਸ਼ਕਲਾਂ ਆਪ ਸੇ ਰਹੀਆਂ ਐ ਆਕਸੀਜਨ ਦੀ ਕਮੀ ਵਾਤਾਵਰਣ ਦਾ ਪ੍ਰਦੂਸ਼ਨ ਔਰ ਇਹਦੇ ਨਾਲ ਹੀ ਅਸੀਂ ਪਲਾਸਟਿਕ ਨੂੰ ਵਰਤ ਵਰਤ ਕੇ ਹੋਰ ਜਿਹੜੇ ਇਹ ਸਾਰੇ ਮਨੁੱਖਤਾ ਦੇ ਕਹਾਣ ਵਾਲੇ ਕੰਮ ਤਾਂ ਅਸੀਂ ਕਰੀ ਜਾਂਦੇ ਆ ਆਓ ਦਰਖਤ ਲਾਈਏ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ ਖੂਬਸੂਰਤ ਬਣਾਈਏ